ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਜਿਹੜੇ ਹਸਪਤਾਲ ਆ ਉਹਨਾਂ ਵਿੱਚ ਸਾਡਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਵਾਰ ਵਾਰ ਜਿੰਨੇ ਵੀ ਭਰਾ ਆਏ ਆ, ਆਪਾਂ ਇਹ ਕਾਰਡ ਬਣਾ ਲਈਏ। ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ, ਸੋ ਸਾਰੇ ਹੀ ਆਪਾਂ ਕਾਰਡ ਬਣਾਈਏ। ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਤ ਕੀਤਾ, ਵਧੀਆ ਰੂਮਾਂ ਦਾ, ਸਕੂਲ ਦੀ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜ੍ਹਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜ੍ਹਾਇਆ, ਫਿਰ ਬੱਚਿਆਂ ਨੂੰ ਪੜ੍ਹਾ ਰਹੇ ਆ। 20,000 ਕਰੋੜ ਰੁਪਈਆ ਪੰਜਾਬ ਦੇ ਸਕੂਲਾਂ 'ਚ ਲੱਗਾ। ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 63,000 ਤੋਂ ਵੱਧ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸੇਵਾਵਾਂ ਮੁਹੱਲਾ ਕਲੀਨਿਕਾਂ ਨਾਲ ਚੱਲ ਰਹੀਆਂ ਸੀ, ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਫਿਰ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣਿਆਂ ਦੇ ਕਰਤੇ, ਵੀ ਇਹ ਸਾਡੀ ਪਾਰਟੀ ਦਾ ਕਰ ਦਿਓ, ਦੂਜੇ ਦਾ ਰਹਿਣ ਦਿਓ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਹੁਣ ਸਿਹਤ ਸੇਵਾਵਾਂ ਵੱਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਵਾਉਣਾ ਸ਼ੁਰੂ ਕਰ ਦਈਏ। ਬੁਲਾ ਲਓ ਜੀ, ਆਜੋ ਅੱਗੇ ਆਜੋ। ਇਹ ਕਿਹਦਾ?
ਮੇਰਾ ਜੀ। ਸੁਖਦੇਵ ਸਿੰਘ।
ਸੁਖਦੇਵ ਸਿੰਘ।
ਸਨ ਆਫ ਲੈਣਾ,
ਇਹਦੇ ਤੋਂ ਹੀ
ਸਨ ਆਫ ਕੀ ਹੈ ਜੀ?
ਆ
ਧਿਆਨ ਸਿੰਘ, ਸਨ ਆਫ ਧਿਆਨ ਸਿੰਘ, ਸਨ ਆਫ ਧਿਆਨ ਸਿੰਘ।
ਹਾਂਜੀ ਹਾਂਜੀ,
ਰੋਹਿਤ ਓਏ, ਓ ਰੋਹਿਤ
ਹੌਲੀ ਹੌਲੀ ਚੱਲ।
ਮਾਸੀ, ਤੁਹਾਡੇ ਕੋਲ ਹੈਗਾ ਆਧਾਰ ਕਾਰਡ? ਦੇ ਦਿਓ ਜੇ ਹੈ। ਆ ਨਹੀਂ ਹੋ ਲੈ ਆਓ ਹਿੰਮਤ ਨਾਲ।
ਵੋਟਰ ਕਾਰਡ ਹੈਗੇ ਤੁਹਾਡਾ?
ਵੋਟਰ ਕਾਰਡ,
ਤੁਹਾਨੂੰ ਤਾਂ
ਘਰੇ ਹੀ ਆ ਤੁਹਾਨੂੰ।
ਵੋਟਰ ਕਾਰਡ ਵੀ ਨਾਲ ਅਟੈਚ ਹੋਣਾ ਜੀ।
ਵੋਟਰ ਕਾਰਡ ਨਾਲ ਲੈਣ। ਹਾਂ,
ਵੋਟਰ ਕਾਰਡ ਦਾ ਜੀ ਇੱਕ ਹੀ ਚੀਜ਼ ਚਲੋ ਭਰ ਕੇ ਛੇਤੀ ਨਿਕਲ।
ਚਲੋ ਬਾਅਦ ਦੇ ਵਿੱਚ
ਆਧਾਰ ਕਾਰਡ, ਵੋਟਰ ਕਾਰਡ ਦੇ ਦਿਓ। ਇਹ ਵੋਟਰ ਕਾਰਡ ਉਹੀ ਸੇਮ ਹੈ?
ਨਹੀਂ, ਇਹ ਤਾਂ ਅਲੱਗ ਹੈ ਜੀ, ਆਧਾਰ ਕਾਰਡ ਆ ਜੀ ਇਹ ਤਾਂ।
ਆਹ ਵੋਟਰ ਕਾਰਡ ਇਹਦਾ
ਇਹ ਵੋਟਰ ਕਾਰਡ ਕਿੰਨਾ ਦਾ ਡਿਟੇਲ ਨਹੀਂ ਆ ਰਹੀ ਇਹਨਾਂ ਦੀ।
ਨਹੀਂ ਤੁਹਾਡਾ ਚਾਹ ਨਹੀਂ।
ਰੇਂਜ ਰੂੰਜ ਦਾ ਫਰਕ ਹੈ।
ਆਹ ਪਾ ਲਓ, ਆਹ ਬਣਾ ਲਓ।
ਵੀ ਵੋਟਰ ਕਾਰਡ ਪਿੱਛੇ ਇਹਨਾਂ ਦੇ ਮਾਰ ਕੇ ਆਹ ਦੇਖੋ,
ਆਹ ਇੱਕ ਹੋਰ ਫੜਾ, ਆਹ ਫੜੋ, ਆਹ ਦੋਨੇ, ਆਹ ਅਲੱਗ ਹੈ ਨਾ।
ਸੇਮ ਹੀ ਜੀ ਆਧਾਰ ਕਾਰਡ ਹੈ ਜੀ।
ਆਹੋ, ਆਹ ਕਿਹਦਾ ਜੀ? ਆਹ ਦੇਖ ਲਿਓ ਅਲੱਗ ਅਲੱਗ। ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਇਹਦੀ।
ਹਾਂਜੀ, ਹੈਗਾ ਜੀ।
ਬਸ ਠੀਕ ਆ, ਠੀਕ।
ਦੇ ਦੇ ਫਿਰ, ਦੇ ਦੇ ਇੱਧਰ ਦੇ ਆ, ਇਕੱਠੇ ਹੀ ਦੇ ਦੇ।
ਆਹ ਕਿਹਦਾ ਦਿਖਾਇਆ? ਇਹ ਕਹਾਂ ਕਾ ਵੋਟਰ ਕਾਰਡ ਕਿੱਥੋਂ ਦਾ? ਕਿਹੜੇ ਪਿੰਡ?
ਇਹ ਹਾੜੀ ਹਾੜੀ ਦਾ ਜੀ, ਸਿੱਧੂਪੁਰ ਦਾ ਹੋਈ ਪਿੱਛੇ ਹੈਗਾ ਲਿਖਿਆ
ਹਾੜੀਆਂ ਦਾ ਹੀ ਹੈ। ਡਿਟੇਲ ਨਹੀਂ ਆ ਰਹੀ।
ਹਾੜੀਏ ਹੀ ਹੈ ਜੀ।
ਸੇਮ ਹੀ ਸੇਮ ਹੀ। ਆਈ ਡਿਟੇਲ
ਦੇਖੀ ਮੈਂ ਤੈਨੂੰ ਪਰੇ ਨੂੰ ਜਾ, ਕੋਈ ਨਹੀਂ, ਪਰਲੇ ਪਿੱਛੇ ਪਿੱਛੇ ਦੇਖ, ਪਿੱਛੇ ਪਿੱਛੇ ਦੇਖ।
ਕਰ ਲੈ ਯਾਰ, ਲਾਈਵ ਚੱਲਦਾ। ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ।
ਹਾੜੀਏ ਸਰਪੰਚ ਚੱਲ ਪਿਆ ਪੰਚਾਇਤ ਦਾ ਕੰਮ ਕਿ ਨਹੀਂ?
ਕਰ ਲਓ ਯਾਰ।
ਸਾਲ ਡੇਢ ਸਾਲ ਹੋ ਗਿਆ।
ਨਹੀਂ ਆਇਆ, ਨਹੀਂ ਹੋਇਆ, ਕਰ ਲੈ ਯਾਰ।
ਨਹੀਂ
ਉਹ ਦੂਜਾ ਲਿਆਓ ਸੈੱਟ ਮਿੱਠੂ।
ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ।
ਚਿੱਟੇ ਪਹਿਲਾਂ ਕੱਢੇ ਬੇਟਾ ਤੂੰ ਕੱਢੋ ਨਾ, ਲਾਈਵ ਚੱਲਦਾ, ਇੰਨਾ ਟਾਈਮ ਖਰਾਬ।
ਹਾਂਜੀ, ਪਹਿਲਾਂ ਕੱਢੇ ਨੇ, ਪਹਿਲਾਂ ਕੱਢ ਕੇ ਹਟੇ ਜੀ, ਹੁਣ ਆ ਨਹੀਂ ਮੈਂਬਰ ਹੈ ਜੀ ਇਹਨਾਂ ਦੇ।
ਕਿੰਨੇ ਮੈਂਬਰ ਹੈ ਜੀ ਘਰ ਦੇ?
ਆਪ ਦੋ
ਤੇਰਾ
ਦੋ ਦੋ।
ਕਿੰਨੇ ਕੀ ਨਾਮ ਤੇ ਪਤਾ?
ਦੱਸ ਦੇ ਦੋ।
कल हम लोग वोटर कार्ड से खाली आधार कार्ड से नहीं।
ਮੈਂਬਰ ਦੱਸ ਦਿਓ ਜੀ ਕਿੰਨੇ ਆ।
ਕੋਈ ਨਹੀਂ, ਫਿਰ ਹੋ ਜਾਏਗਾ, ਅਭੀ ਚੱਲਣਾ ਹੈ ਕੰਮ।
ਹਾਊਸ ਨੰਬਰ ਕਿੰਨਾ
ਵੋਟਰ ਕਾਰਡ
ਵੋਟਰ ਕਾਰਡ ਬਾਪੂ ਜੀ, ਵੋਟਰ ਕਾਰਡ, ਵੋਟਰ ਕਾਰਡ ਲਿਆਓ ਨਾਲ।
ਹੈ? ਆ ਲਓ।
ਚੱਲ ਫੇਰ ਕਰਾ ਲਾਂਗੇ ਫੇਰ।
ਛੇੜੋ ਨਾ, ਆ ਜਾਣਾ ਪਿਆ ਜਾਣਾ ਜੀ।
ਪਿੰਡ ਕਿਹੜਾ ਜੀ?
ਆ ਵੀ ਫੜ ਲਈ ਵੋਟਰ ਕਾਰਡ ਹੀ।
2 ਮਿੰਟ ਰੁਕ ਜਾਓ, ਰੁਕ ਜਾਓ, ਬਾਰੋ ਬਾਰ ਬਾਰੋ ਬਾਰ।
ਆਹ ਫੜੋ।
ਏਜ ਦੱਸੋ ਜੀ।
ਨਿਕਲ ਲੈਣ ਤੇ ਪਰਚੀ ਫੇਰ ਹੋਊਗਾ।
ਅਮਿਤ ਜੈਨ, ਅਮਿਤ ਜੈਨ ਜੀ।
ਅਮਿਤ ਜੈਨ ਜੀ ਇੱਥੇ ਦੇ ਨਹੀਂ ਮਾਲਕ।
ਹੈਂ?
ਇੱਥੇ ਅੱਡੇ ਦੀ
ਹਾਂ
ਇੱਧਰ ਆਈ ਅਮਨ ਜੈਨ ਕੌਣ ਆ? ਖੜੇ ਆ ਕੋਲੇ ਖੜੇ ਆ।
ਹਾਂ ਹਾਂ, ਮਨਪ੍ਰੀਤ, ਮਨਪ੍ਰੀਤ।
ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ। ਮੂਹਰੇ ਆ।
ਆ ਦੀ ਆਪਣਾ।
ਲਓ ਜੀ,
ਇੱਥੇ ਇੱਥੇ ਖੜ ਜਾ, ਇੱਥੇ ਇਹਨਾਂ ਨੂੰ ਪਿੱਛੇ ਕਰ ਦੇ ਮਾੜਾ ਜਿਹਾ।
ਆ ਲਓ।
ਆ ਫੜ ਮਾੜੇ ਪਿੱਛੇ ਹੋ ਤੁਸੀਂ।
ਆ ਫੋਟੋ ਕਰਾ ਲਓ।
ਫੋਟੋ ਕਰਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ, ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ, ਸਾਰੀ ਅਸੀਂ ਪੂਰੀ ਟੀਮ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਕਿ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜ੍ਹਾ, ਸਾਡੇ ਸਰਪੰਚ ਸਾਹਿਬ ਨਾਲ ਨੇ, ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ ਨੇ। ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਜਿਹੜੇ ਹਸਪਤਾਲ ਆ ਉਹਨਾਂ ਵਿੱਚ ਸਾਡਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਵਾਰ ਵਾਰ ਜਿੰਨੇ ਵੀ ਭਰਾ ਆਏ ਆ, ਆਪਾਂ ਇਹ ਕਾਰਡ ਬਣਾ ਲਈਏ। ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ, ਸੋ ਸਾਰੇ ਹੀ ਆਪਾਂ ਕਾਰਡ ਬਣਾਈਏ। ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਤ ਕੀਤਾ, ਵਧੀਆ ਰੂਮਾਂ ਦਾ, ਸਕੂਲ ਦੀ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜ੍ਹਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜ੍ਹਾਇਆ, ਫਿਰ ਬੱਚਿਆਂ ਨੂੰ ਪੜ੍ਹਾ ਰਹੇ ਆ। 20,000 ਕਰੋੜ ਰੁਪਈਆ ਪੰਜਾਬ ਦੇ ਸਕੂਲਾਂ 'ਚ ਲੱਗਾ। ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 63,000 ਤੋਂ ਵੱਧ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸੇਵਾਵਾਂ ਮੁਹੱਲਾ ਕਲੀਨਿਕਾਂ ਨਾਲ ਚੱਲ ਰਹੀਆਂ ਸੀ, ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਫਿਰ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਵਾਲੇ ਨਹੀਂ ਵੀ ਆਪਣਿਆਂ ਦੇ ਕਰਤੇ, ਵੀ ਇਹ ਸਾਡੀ ਪਾਰਟੀ ਦਾ ਕਰ ਦਿਓ, ਦੂਜੇ ਦਾ ਰਹਿਣ ਦਿਓ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਹੁਣ ਸਿਹਤ ਸੇਵਾਵਾਂ ਵੱਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਾਉਣਾ ਸ਼ੁਰੂ ਕਰ ਦਈਏ। ਬੁਲਾ ਲਓ ਜੀ, ਆਜੋ ਅੱਗੇ ਆਜੋ। ਇਹ ਕਿਹੜਾ?
ਮੇਰਾ ਜੀ।
ਦੱਸੋ ਜੀ ਨਾਮ।
ਸੁਖਦੇਵ ਸਿੰਘ।
ਸੁਖਦੇਵ ਸਿੰਘ ਸੋਨਾ ਬੋਲੇ ਨਾ।
ਸਨ ਆਫ ਕੀ ਹੈ ਜੀ? ਧਿਆਨ ਸਿੰਘ, ਸਨ ਆਫ ਧਿਆਨ ਸਿੰਘ।
ਹਾਂਜੀ ਹਾਂਜੀ।
ਸਨ ਆਫ ਧਿਆਨ ਸਿੰਘ।
ਰੋਹਿਤ ਓਏ, ਓ ਰੋਹਿਤ
ਹੌਲੀ ਹੌਲੀ ਚੱਲ।
ਮਾਸੀ, ਤੁਹਾਡੇ ਕੋਲ ਹੈਗਾ ਆਧਾਰ ਕਾਰਡ? ਦੇ ਦਿਓ ਜੇ ਹੈ। ਆ ਨਹੀਂ ਹੋ ਲੈ ਆਓ ਹਿੰਮਤ ਨਾਲ।
ਵੋਟਰ ਕਾਰਡ ਹੈਗੇ ਤੁਹਾਡਾ?
ਵੋਟਰ ਕਾਰਡ,
ਤੁਹਾਨੂੰ
ਘਰੇ ਹੀ ਆਪਣੇ
ਵੋਟਰ ਕਾਰਡ ਵੀ ਨਾਲ ਅਟੈਚ ਹੋਣਾ ਜੀ।
ਵੋਟਰ ਕਾਰਡ ਨਾਲ ਲਿਆਉਣਾ। ਹਾਂ,
ਵੋਟਰ ਕਾਰਡ ਦਾ ਜੀ ਇੱਕ ਹੀ ਚੀਜ਼ ਚਲੋ ਭਰ ਕੇ ਛੇਤੀ
ਚਲੋ ਬਾਅਦ ਦੇ ਵਿੱਚ ਚੱਲੂਗੀ।
ਵੋਟਰ ਕਾਰਡ ਵਾਲਾ ਕੱਢ ਦੂ, ਵੋਟਰ ਕਾਰਡ ਵਾਲਾ ਕੱਢ ਦੂ, ਕੀ ਆ, ਕੱਢ ਦੇ।
ਆਧਾਰ ਕਾਰਡ, ਵੋਟਰ ਕਾਰਡ ਦੇ ਦਿਓ। ਇਹ ਵੋਟਰ ਕਾਰਡ ਉਹੀ ਸੇਮ ਹੈ?
ਨਹੀਂ, ਇਹ ਤਾਂ ਅਲੱਗ ਹੈ ਜੀ, ਆਧਾਰ ਕਾਰਡ ਆ ਜੀ ਇਹ ਤਾਂ।
ਇਹ ਨਹੀਂ, ਇਹ ਲੱਗਾ ਜੀ ਵੋਟਰ ਕਾਰਡ
ਆਹ ਵੋਟਰ ਕਾਰਡ ਇਹਦਾ ਨਹੀਂ,
ਇਹ ਵੋਟਰ ਕਾਰਡ ਕਿੰਨਾ ਦਾ? ਡਿਟੇਲ ਨਹੀਂ ਆ ਰਹੀ ਇਹਨਾਂ ਦੀ।
ਇਹਦਾ
ਨਹੀਂ ਤੁਹਾਡਾ ਚਾਹ ਨਹੀਂ।
ਰੇਂਜ ਰੂੰਜ ਦਾ ਫਰਕ ਹੈ।
ਆਹ ਪਾ ਲਓ, ਆਹ ਬਣਾ ਲਓ।
ਦੇ ਦੀਆਂ ਵੋਟਰ ਕਾਰਡ
ਵੀ
ਆਹ
ਦੇ ਦੇ
ਵੋਟਰ ਕਾਰਡ ਪਿੱਛੇ ਰਹਿ।
ਇੱਕ ਹੋਰ ਫੜਾ, ਆਹ ਫੜੋ, ਆਹ ਦੋਨੇ,
ਇਹਨਾਂ ਨਾਲ ਦੇ ਕੇ ਮਾਰ ਕੇ ਆ।
ਆਹ ਦੇਖੋ,
ਆਹ ਅਲੱਗ ਹੈ ਨਾ।
ਸੇਮ ਹੀ ਜੀ ਆਧਾਰ ਕਾਰਡ ਹੈ ਜੀ।
ਕੋਈ ਨੀ, ਆਧਾਰ ਕਾਰਡ ਤਾਂ ਕੋਈ
ਆਹੋ, ਆਹ ਕਿਹਦਾ ਜੀ? ਆਹ ਦੇਖ ਲਿਓ ਅਲੱਗ ਅਲੱਗ। ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ ਇਹਦੀ।
ਹਾਂਜੀ, ਹੈਗਾ ਜੀ।
ਦੇ ਦੇ ਫਿਰ, ਦੇ ਦੇ, ਸਿੱਧਾ ਦੇ ਆ,
ਆਹ ਕਿਹਦੀ ਦਿਖਾਇਆ?
ਆਧਾਰ ਕਾਰਡ ਨਹੀਂ ਤਾਂ ਬੱਲਾ ਨਾ ਗੋਲੇ ਇੱਧਰ ਲਿਆ ਬਈ।
ਇਕੱਠੇ ਹੀ ਦੇ ਦੇ।
ਵੋਟਰ ਕਾਰਡ ਨਹੀਂ ਤੇ ਵੋਟਰ ਕਾਰਡ ਦੇ, ਵੋਟਰ ਕਾਰਡ ਦੇ।
ਇਹ ਕਹਾਂ ਕਾ ਵੋਟਰ ਕਾਰਡ ਕਿੱਥੋਂ ਦਾ? ਕਿਹੜੇ ਪਿੰਡ?
ਇਹ ਹਾੜੀਏ ਹਾੜੀਏ ਦਾ ਜੀ, ਸਿੱਧੂਪੁਰ ਦਾ ਹੋਈ ਆ, ਪਿੱਛੇ ਹੈਗਾ ਲਿਖਿਆ
ਹਾੜੀਆਂ ਦਾ ਹੀ ਹੈ। ਡਿਟੇਲ ਨਹੀਂ ਆ ਰਹੀ।
ਆ ਦੇਖ, ਸਾਈਡ ਦੇ ਮੜੀ,
ਹਾੜੀਏ ਹੀ ਹੈ ਜੀ।
ਸੇਮ ਹੀ ਸੇਮ ਹੀ।
ਸਾਈਡ ਦੇ ਦੇ ਮੱਲਾ ਲੈ ਮਾੜੀ, ਪਿੱਛੇ ਦੇਖ।
ਆਈ ਡਿਟੇਲ
ਆ ਦੇਖੀ, ਮੈਂ ਕਰੂੰਗਾ ਪਰ ਨੂੰ ਜਾ, ਪਰ ਕੋਈ ਨਹੀਂ, ਪਾ ਲੈ। ਪਿੱਛੇ ਪਿੱਛੇ ਦੇਖ, ਪਿੱਛੇ ਪਿੱਛੇ ਦੇਖ।
ਕਰ ਲੈ ਯਾਰ, ਲਾਈਵ ਚੱਲਦਾ। ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ।
ਹਾੜੀਏ ਸਰਪੰਚ ਚੱਲ ਪਿਆ ਪੰਚਾਇਤ ਦਾ ਕੰਮ ਕਿ ਨਹੀਂ?
ਕਰ ਲਓ ਯਾਰ।
Live ਚੱਲਦਾ ਨਹੀਂ।
ਨਹੀਂ ਆਇਆ, ਨਹੀਂ ਹੋਇਆ, ਇਹ ਕਰ ਲੈ ਯਾਰ।
ਉਹ ਸੈੱਟ ਲਿਆਓ ਭਾਈ, ਸੈੱਟ ਆਧਾਰ ਕਾਰਡ ਤੇ
ਉਹ ਦੂਜਾ ਲਿਆਓ ਸੈੱਟ ਮਿੱਠੂ।
ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ।
ਚਿੱਟੇ ਪਹਿਲਾਂ ਕੱਢੇ ਬੇਟਾ ਤੂੰ ਕੱਢੋ ਨਾ, ਲਾਈਵ ਚੱਲਦਾ, ਇੰਨਾ ਟਾਈਮ ਖਰਾਬ।
ਹਾਂਜੀ, ਪਹਿਲਾਂ ਕੱਢੇ ਨੇ, ਪਹਿਲਾਂ ਕੱਢ ਕੇ ਹਟੇ ਜੀ, ਹੁਣ ਆ ਨਹੀਂ। ਮੈਂਬਰ ਹੈ ਜੀ ਇਹਨਾਂ ਦੇ?
ਕਿੰਨੇ ਮੈਂਬਰ ਹੈ ਜੀ ਘਰ ਦੇ?
ਇਹਦਾ
ਆਹ ਦੋ ਨੇ।
ਤੇਰਾ
ਦੋ ਦੋ।
ਕਿੰਨੇ ਕੀ ਨਾਂ ਤੇ ਪਤਾ?
ਦੱਸ ਦੇ ਦੋ।
कल हम लोग वोटर कार्ड से खाली जुड़वाए हैं, आधार कार्ड से नहीं।
ਮੈਂਬਰ ਦੱਸ ਦਿਓ ਜੀ ਕਿੰਨੇ ਆ।
ਕੋਈ ਨਹੀਂ, ਫਿਰ ਹੋ ਜਾਏਗਾ, ਅਭੀ ਚੱਲਣਾ ਹੈ ਕੰਮ।
ਹਾਊਸ ਨੰਬਰ ਦੱਸੋ ਜੀ ਇਹਨਾਂ ਦਾ।
ਹਾਊਸ ਨੰਬਰ ਕਿੰਨਾ
ਵੋਟਰ ਕਾਰਡ
ਵੋਟਰ ਕਾਰਡ ਬਾਪੂ ਜੀ, ਵੋਟਰ ਕਾਰਡ,
ਤੁਸੀਂ ਆਪਾਂ
ਵੋਟਰ ਕਾਰਡ ਲਿਆਓ ਨਾਲ।
ਹੈ?
ਇਹਦੇ ਪ੍ਰਿੰਟ ਆ ਗਿਆ ਜੀ।
ਆ ਲਓ।
ਚੱਲ ਫੇਰ ਕਰਾ ਲਾਂਗੇ ਫੇਰ।
ਪਿੱਛੇ ਨੂੰ ਆ ਜਾਣਾ, ਪਿਆ ਜਾਣਾ ਜੀ।
ਪਿੰਡ ਕਿਹੜਾ ਜੀ?
ਆ ਨਿਕਲਿਆ ਜੀ ਇੱਕ।
ਆ ਵੀ ਫੜ ਲਈ ਵੋਟਰ ਕਾਰਡ ਹੀ।
2 ਮਿੰਟ ਰੁਕ ਜਾਓ, ਰੁਕ ਜਾਓ, ਬਾਰੋ ਬਾਰ ਬਾਰੋ ਬਾਰ।
ਆ ਬਾਈ ਉਰੇ ਫੜਾ ਦੋ, ਲਿਆ ਕੱਢੀਏ।
ਆਉਣੀ ਹੈ ਜੀ, ਆਉਣੀ ਹੈ ਜੀ।
ਆ ਤਾਂ ਫੜਾ ਦਿਓ।
ਆ ਲਓ ਜੀ।
ਏਜ ਦੱਸਿਓ ਜੀ।
ਉਹ ਯਾਰ ਨਿਕਲ ਲੈਣ ਤੇ ਪਰਚੀ ਫੇਰ ਹੋਊਗਾ।
ਅਮਿਤ ਜੈਨ, ਅਮਿਤ ਜੈਨ ਜੀ।
ਅਮਿਤ ਜੈਨ ਜੀ ਇੱਥੇ ਦੇ ਨਹੀਂ ਮਾਲਕ।
ਹੈਂ?
ਇੱਥੇ ਜੀ ਮਾਂ
ਇੱਧਰ ਆਈ ਅਮਨ ਜੈਨ ਕੌਣ ਆ? ਖੜੇ ਆ ਕੋਲੇ ਖੜੇ ਆ।
ਹਾਂ ਹਾਂ, ਮਨਪ੍ਰੀਤ, ਮਨਪ੍ਰੀਤ।
ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ। ਆ ਜਾ ਮੂਹਰੇ ਆ।
ਕੰਟੈਕਟ ਨੰਬਰ ਦੱਸਿਓ ਕੰਟੈਕਟ।
ਆ ਦੀ ਆਪਣਾ।
ਲਓ ਜੀ,
ਇੱਥੇ ਇੱਥੇ ਖੜ ਜਾ, ਇੱਥੇ ਇਹਨਾਂ ਨੂੰ ਪਿੱਛੇ ਕਰ ਦੇ ਮਾੜਾ ਜਿਹਾ।
ਆ ਲਓ।
ਆ ਫੜ, ਮਾੜਾ ਜਿਹਾ ਪਿੱਛੇ ਹੋ ਜਾਓ ਤੁਸੀਂ।
ਆ ਫੋਟੋ ਕਰਾ ਲੈ। ਆ ਫੋਟੋ ਕਰਾ ਲਓ।
ਫੋਟੋ ਕਰਾ ਲਾ।
ਉਧਰ ਮੂੰਹ ਕਰ ਲਓ।
ਹਾਂਜੀ ਮੰਡੀ ਸਾਹਿਬ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ, ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ, ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹੜਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਪਰ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜ੍ਹਾ, ਸਾਡੇ ਸਰਪੰਚ ਸਾਹਿਬ ਨਾਲ ਨੇ, ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ ਨੇ। ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਜਿਹੜੇ ਹਸਪਤਾਲ ਆ ਉਹਨਾਂ ਵਿੱਚ ਸਾਡਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਵਾਰ ਵਾਰ ਜਿੰਨੇ ਵੀ ਭਰਾ ਆਏ ਆ, ਆਪਾਂ ਇਹ ਕਾਰਡ ਬਣਾ ਲਈਏ। ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ, ਸੋ ਸਾਰੇ ਹੀ ਆਪਾਂ ਕਾਰਡ ਬਣਾਈਏ। ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਤ ਕੀਤਾ, ਵਧੀਆ ਰੂਮਾਂ ਦਾ, ਸਕੂਲ ਦੀ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜ੍ਹਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜ੍ਹਾਇਆ, ਫਿਰ ਬੱਚਿਆਂ ਨੂੰ ਪੜ੍ਹਾ ਰਹੇ ਆ। 20,000 ਕਰੋੜ ਰੁਪਈਆ ਪੰਜਾਬ ਦੇ ਸਕੂਲਾਂ 'ਚ ਲੱਗਾ। ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 63,000 ਤੋਂ ਵੱਧ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸੇਵਾਵਾਂ ਮੁਹੱਲਾ ਕਲੀਨਿਕਾਂ ਨਾਲ ਚੱਲ ਰਹੀਆਂ ਸੀ, ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਫਿਰ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣਿਆਂ ਦੇ ਕਰਤੇ, ਵੀ ਇਹ ਸਾਡੀ ਪਾਰਟੀ ਦਾ ਕਰ ਦਿਓ, ਦੂਜੇ ਦਾ ਰਹਿਣ ਦਿਓ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਹੁਣ ਸਿਹਤ ਸੇਵਾਵਾਂ ਵੱਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਾਉਣਾ ਸ਼ੁਰੂ ਕਰ ਦਈਏ। ਬੁਲਾ ਲਓ ਜੀ, ਆਜੋ ਅੱਗੇ ਆਜੋ। ਇਹ ਕਿਹੜਾ?
ਮੇਰਾ ਜੀ।
ਜੋਤੀ ਅਚਾਨਕ
ਦੱਸੋ ਜੀ ਨਾਮ।
ਸੁਖਦੇਵ ਸਿੰਘ।
ਸੁਖਦੇਵ ਸਿੰਘ ਸਨ ਆਫ ਲੈਣਾ,
ਇਹਦੇ ਤੇ
ਸਨ ਆਫ ਕੀ ਹੈ ਜੀ?
ਆ ਦੇਖੋ।
ਧਿਆਨ ਸਿੰਘ, ਸਨ ਆਫ ਧਿਆਨ ਸਿੰਘ, ਸਨ ਆਫ ਧਿਆਨ ਸਿੰਘ।
ਹਾਂਜੀ ਹਾਂਜੀ।
ਰੋਹਿਤ ਓਏ, ਓ ਰੋਹਿਤ
ਹੌਲੀ ਹੌਲੀ ਚੱਲ।
ਮਾਸੀ, ਤੁਹਾਡੇ ਕੋਲ ਹੈਗਾ ਆਧਾਰ ਕਾਰਡ? ਦੇ ਦਿਓ ਜੇ ਹੈ। ਆ ਨਹੀਂ ਹੋ ਲੈ ਆਓ ਹਿੰਮਤ ਨਾਲ।
ਵੋਟਰ ਕਾਰਡ ਹੈਗੇ ਤੁਹਾਡਾ?
ਵੋਟਰ ਕਾਰਡ,
ਤੁਹਾਨੂੰ ਤਾਂ
ਘਰੇ ਹੀ ਆ ਤੁਹਾਨੂੰ।
ਵੋਟਰ ਕਾਰਡ ਵੀ ਨਾਲ ਅਟੈਚ ਹੋਣਾ ਜੀ।
ਵੋਟਰ ਕਾਰਡ ਨਾਲ ਲਿਆਉਣਾ। ਹਾਂ,
ਵੋਟਰ ਕਾਰਡ ਨਹੀਂ ਜੀ, ਇੱਕ ਹੀ ਜੀ।
ਚਲੋ ਬਾਅਦ ਦੇ ਵਿੱਚ
ਆਧਾਰ ਕਾਰਡ, ਵੋਟਰ ਕਾਰਡ ਦੇ ਦਿਓ।
ਵੋਟਰ ਕਾਰਡ ਵਾਲਾ ਕੱਢ ਦੇ, ਕੀ ਆ, ਕੱਢ ਦੇ।
ਇਹ ਵੋਟਰ ਕਾਰਡ ਉਹੀ ਸੇਮ ਹੈ?
ਨਹੀਂ, ਇਹ ਤਾਂ ਅਲੱਗ ਆਧਾਰ ਕਾਰਡ ਆ ਜੀ ਇਹ ਤਾਂ।
ਨਹੀਂ, ਇਹ ਅਲੱਗ ਆ ਜੀ।
ਆਹ ਵੋਟਰ ਕਾਰਡ ਇਹਦਾ।
ਵੋਟਰ ਕਾਰਡ ਕਿੰਨਾ ਦਾ? ਡਿਟੇਲ ਨਹੀਂ ਆ ਰਹੀ ਇਹਨਾਂ ਦੀ।
ਨਹੀਂ, ਤੁਹਾਡਾ ਆਹ ਪਾ ਲਓ, ਆਹ ਬਣਾ ਲਓ।
ਰੇਂਜ ਰੂੰਜ ਦਾ ਫਰਕ ਹੈ।
ਆਹ ਇੱਕ ਹੋਰ ਫੜਾ।
ਕਾਰਡ ਪਿੱਛੇ
ਆਹ ਆਹ ਦੋਨੇ ਆਹ ਅਲੱਗ ਹੈ ਨਾ।
ਸੇਮ ਹੀ ਹੈ ਜੀ, ਆਧਾਰ ਕਾਰਡ ਹੈ ਜੀ।
ਆਹ ਕਿਹਦਾ ਜੀ? ਆਹ ਦੇਖ ਲਿਓ ਅਲੱਗ ਅਲੱਗ। ਇਹਦਾ ਆਧਾਰ ਕਾਰਡ ਵੀ ਚਾਹੀਦਾ ਨਾਲ।
ਹਾਂਜੀ, ਹੈਗਾ ਜੀ।
ਇਹਦੀ ਆਹ ਕਿਹਦਾ?
ਦੇ ਦੇ ਫਿਰ, ਦੇ ਦੇ। ਆ ਇਕੱਠੇ ਹੀ ਦੇ ਦੇ।
ਗੋਲੇ ਇੱਧਰ ਲਿਆ ਬਈ। ਵੋਟਰ ਕਾਰਡ ਨਹੀਂ ਤੇ ਵੋਟਰ ਕਾਰਡ ਦੇ, ਵੋਟਰ ਕਾਰਡ ਦੇ।
ਇਹ ਕਹਾਂ ਕਾ ਵੋਟਰ ਕਾਰਡ, ਕਿੱਥੋਂ ਦਾ? ਕਿਹੜੇ ਪਿੰਡ?
ਹਾੜੀ ਸਿੱਧੂਪੁਰ ਦਾ ਹੋਈ ਆ, ਪਿੱਛੇ।
ਹਾੜੀਆਂ ਦਾ ਹੀ ਹੈ। ਡਿਟੇਲ ਨਹੀਂ ਆ ਰਹੀ।
ਹਾੜੀਏ ਹੀ ਹੈ ਜੀ।
ਸੇਮ ਹੀ ਸੇਮ।
ਸਾਈਡ ਦੇ ਬੱਲਾ ਲੈ ਮਾੜੇ ਪਿੱਛੇ ਦੇਖ। ਆ ਦੇਖੀ, ਮੈਂ ਕਰੂੰਗਾ ਪਰ ਨੂੰ ਜਾਂ ਤੈਨੂੰ ਕੋਈ ਨਹੀਂ ਪਾਲੇ। ਪਿੱਛੇ ਪਿੱਛੇ ਦੇਖ, ਪਿੱਛੇ ਪਿੱਛੇ ਦੇਖ।
ਬਾਅਦ ਚ ਕਰ ਲਿਓ, ਬਾਅਦ ਚ।
ਹਾੜੀਏ ਸਰਪੰਚ ਚੱਲ ਪਿਆ ਪੰਚਾਇਤ ਦਾ ਕੰਮ ਕਿ ਨਹੀਂ?
ਨਹੀਂ ਆਇਆ, ਨਹੀਂ ਹੋਇਆ, ਕਰ ਲੈ ਯਾਰ।
ਉਹ ਸੈੱਟ ਲਿਆਓ ਭਾਈ, ਸੈੱਟ ਆਧਾਰ ਕਾਰਡ ਤੇ ਵੋਟਰ।
ਉਹ ਦੂਜਾ ਲਿਆਓ ਸੈੱਟ ਮਿੱਠੂ।
ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਓ।
ਕਿੱਥੇ ਪਹਿਲਾਂ ਕੱਢੇ ਬੇਟਾ ਤੂੰ? ਕੱਢੋ ਨਾ, ਲਾਈਵ ਚੱਲਦਾ, ਇੰਨਾ ਟਾਈਮ ਖਰਾਬ।
ਪਹਿਲਾਂ ਕੱਢ ਕੇ ਹਟੇ ਹੁਣ ਆ ਮੈਂਬਰ ਹੈ ਜੀ ਇਹਨਾਂ ਦੇ।
ਕਿੰਨੇ ਮੈਂਬਰ ਹੈ ਜੀ ਘਰ ਦੇ?
ਇਹਦਾ
ਤੇਰਾ
ਦੋ ਦੋ।
ਕਿੰਨੇ?
ਦੱਸ ਦੇ ਦੋ।
ਕੀ ਨਾਮ ਤੇ ਪਤਾ?
कल हम लोग वोटर कार्ड से आधार कार्ड से नहीं।
ਮੈਂਬਰ ਦੱਸ ਦੇ ਕਿੰਨੇ ਆ?
ਕੋਈ ਨਹੀਂ, ਫਿਰ ਹੋ ਜਾਏਗਾ, ਅਭੀ ਚੱਲਣਾ ਹੈ ਕੰਮ।
ਹਾਊਸ ਨੰਬਰ ਕਿੰਨਾ?
542। Voter card.
Voter card ਬਾਪੂ ਜੀ, ਵੋਟਰ ਕਾਰਡ। ਵੋਟਰ ਕਾਰਡ ਲਿਆਓ ਨਾਲ।
ਇਹਦੇ ਪ੍ਰਿੰਟ ਆ ਗਿਆ ਜੀ।
ਚੱਲ ਫੇਰ ਕਰਾ ਲਾਂਗੇ ਫੇਰ।
ਪਿੱਛੇ ਨੂੰ ਆ ਜਾਣਾ ਪਿਆ ਜਾਣਾ ਜੀ।
ਪਿੰਡ ਕਿਹੜੇ ਆ ਨਿਕਲਿਆ ਜੀ।
ਆ ਵੀ ਫੜ ਲਈ ਵੋਟਰ ਕਾਰਡ।
2 ਮਿੰਟ ਰੁਕ ਜਾਓ, ਰੁਕ ਜਾਓ, ਬਾਰੋ ਬਾਰ ਬਾਰੋ।
ਆ ਬਾਈ, ਉਰੇ ਫੜਾ ਦੋ, ਲਿਆ ਕੱਢੀਏ।
ਆਹ ਫੜੋ।
ਆ ਲਓ ਜੀ।
ਏਜ ਦੱਸੋ ਜੀ।
ਉਹਦਾ ਨਿਕਲ ਲੈਣ ਤੇ ਪਰਚੀ ਫੇਰ ਆਊ।
ਅਮਿਤ ਜੈਨ, ਅਮਿਤ ਜੈਨ ਜੀ।
ਅਮਿਤ ਜੈਨ ਜੀ ਇੱਥੇ ਦੇ ਨਹੀਂ ਮਾਲਕ।
ਹੈਂ?
ਇੱਧਰ ਆਈ ਅਮਨ ਜੈਨ ਕੌਣ ਆ? ਖੜੇ ਆ ਕੋਲੇ ਖੜੇ ਆ।
ਹਾਂ ਹਾਂ, ਮਨਪ੍ਰੀਤ, ਮਨਪ੍ਰੀਤ।
ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ। ਆ ਜਾ ਮੂਹਰੇ ਆ।
ਲਓ ਜੀ।
ਇੱਥੇ ਇੱਥੇ ਖੜ ਜਾ, ਇੱਥੇ ਇਹਨਾਂ ਨੂੰ ਪਿੱਛੇ ਕਰ ਦੇ ਮਾੜਾ ਜਿਹਾ।
ਆ ਲਓ।
ਆ ਫੜ, ਮਾੜੇ ਪਿੱਛੇ ਹੋ ਤੁਸੀਂ।
ਆ ਫੋਟੋ ਕਰਾ ਲਓ।
ਫੋਟੋ ਕਰਾ ਲਾ।
ਉਧਰ ਮੂੰਹ ਕਰ ਲਓ।
ਹਾਂਜੀ ਮੰਡੀ ਸਾਹਿਬ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ, ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ, ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਇਹ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਤੇ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜ੍ਹਾ, ਸਾਡੇ ਸਰਪੰਚ ਸਾਹਿਬ ਨਾਲ ਨੇ, ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ ਨੇ। ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਅੱਜ ਆਪਾਂ ਹਾੜੀਆਂ ਅੱਡੇ ਤੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਾਉਣ ਜਾ ਰਹੇ ਆ, ਸੋ ਬਹੁਤ ਖੁਸ਼ੀ ਹੈ। ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣਨ ਜਾ ਰਿਹਾ ਹੈ, ਸੋ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜ਼ਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ, ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੁਸੀਂ ਮੈਂਬਰ ਹੋ, ਵਰਕਰ ਹੋ, ਸਰਪੰਚ ਸਾਹਿਬਾਨ ਹੋ, ਬਲਾਕ ਪ੍ਰਧਾਨ ਸਾਹਿਬਾਨ ਹੋ, ਸਾਰੇ ਆਪਾਂ ਘਰ ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਾਂ, ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ, ਕੋਈ ਵਾਂਝਾ ਰਹਿ ਨਾ ਜਾਵੇ, ਤਾਂ ਜੋ ਪਰਮਾਤਮਾ ਕੋਈ ਦੁੱਖ ਤਾਂ ਨਾ ਦੇਵੇ, ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ 'ਚ ਹੋਵੇ, ਵਧੀਆ ਇਲਾਜ ਹੋਵੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪੀਟਲ ਵਿੱਚ ਐਡ ਕੀਤੇ ਆ, ਜਿਹੜੇ ਸਾਰੇ ਤੋਂ ਜਿਹੜੇ ਹਸਪੀਟਲਾਂ ਦਾ ਨਾਂ ਸੁਣ ਕੇ ਡਰ ਲੱਗਦਾ ਸੀ, ਉਹਨਾਂ ਹਸਪੀਟਲਾਂ 'ਚ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਜਿਹੜੇ ਹਸਪਤਾਲ ਆ ਉਹਨਾਂ ਵਿੱਚ ਸਾਡਾ ਇਲਾਜ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਵਾਰੋ ਵਾਰ ਜਿੰਨੇ ਵੀ ਭਰਾ ਆਏ ਆ, ਆਪਾਂ ਇਹ ਕਾਰਡ ਬਣਾ ਲਈਏ। ਸੋ ਨਾਲ ਦੀ ਨਾਲ ਮੁੰਡਾ ਸਾਡਾ ਜਿਹੜਾ ਰਜਿਸਟ੍ਰੇਸ਼ਨ ਕਰੀ ਜਾਊਗਾ, ਸੋ ਸਾਰੇ ਹੀ ਆਪਾਂ ਕਾਰਡ ਬਣਾਈਏ। ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਤ ਕੀਤਾ, ਵਧੀਆ ਰੂਮਾਂ ਦਾ, ਸਕੂਲ ਦੀ ਜਿਹੜੇ ਟੀਚਰ ਸਾਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜ੍ਹਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜ੍ਹਾਇਆ, ਫਿਰ ਬੱਚਿਆਂ ਨੂੰ ਪੜ੍ਹਾ ਰਹੇ ਆ। 20,000 ਕਰੋੜ ਰੁਪਇਆ ਪੰਜਾਬ ਦੇ ਸਕੂਲਾਂ 'ਚ ਲੱਗਾ। ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਦੋਂ 63,000 ਤੋਂ ਵੱਧ ਰੁਜ਼ਗਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸੇਵਾਵਾਂ ਮੁਹੱਲਾ ਕਲੀਨਿਕਾਂ ਨਾਲ ਚੱਲ ਰਹੀਆਂ ਸੀ, ਹੁਣ 10 ਲੱਖ ਦਾ ਬੀਮਾ ਦੇ ਰਹੇ ਆ। ਫਿਰ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਵਾਂਗ ਨਹੀਂ ਵੀ ਆਪਣਿਆਂ ਦੇ ਕਰਤੇ, ਵੀ ਇਹ ਸਾਡੀ ਪਾਰਟੀ ਦਾ ਕਰ ਦਿਓ, ਦੂਜੇ ਦਾ ਰਹਿਣ ਦਿਓ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਹੁਣ ਸਿਹਤ ਸੇਵਾਵਾਂ ਵੱਲ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ। ਸੋ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਵਾਉਣਾ ਸ਼ੁਰੂ ਕਰ ਦਈਏ। ਬੁਲਾ ਲਓ ਜੀ, ਆਜੋ ਅੱਗੇ ਆਜੋ। ਇਹ ਕਿਹਦਾ?
ਮੇਰਾ ਜੀ। ਜੋਤੀ ਅਚਾਨਕ ਹੀ
ਦੱਸੋ ਜੀ ਨਾਮ।